ਫਿਰਦੇ ਆ।
ਨਹੀਂ, ਹੁਣ ਤੇਰਾ ਕੀ ਨਸ਼ਾ ਕੀਤਾ ਹੋਇਆ?
ਹੁਣ ਕੁਛ ਨਹੀਂ, ਆ ਜਿਹੜੀ ਲੱਗੀ ਹੈ ਇਹ ਕਿੱਧਰ ਗਈ ਜੀ ਵਾਲੀ, ਇਹ ਗੋਲੀ ਲਈ ਹੈ।
ਤੇਰਾ ਨਾਮ ਕੀ ਹੈ? ਨਾਮ ਕੀ ਹੈ ਤੇਰਾ?
ਇਕਬਾਲ ਸਿੰਘ।
ਕੀ ਡਿਊਟੀ ਹੈ ਤੁਹਾਡੀ ਸਕੂਲ 'ਚ ਇੱਥੇ?
ਸੇਵਾਦਾਰ ਹੈ।
ਸੇਵਾਦਾਰ।
ਆ ਜੀ ਸਰਕਾਰੀ ਲੱਗੇ ਹੈ ਜੀ।
ਅੱਛਾ, ਇਹ ਗੋਲੀ ਸਰਕਾਰੀ ਲੱਗੀ ਹੋਈ ਹੈ?
ਹਾਂਜੀ।
ਇਕਬਾਲ ਸਿੰਘ ਆ ਤੁਹਾਡਾ ਨਾਮ? ਹੁਣ ਤੁਹਾਡੀ ਗੋਲੀ ਖਾਧੀ ਹੋਈ ਹੈ?
ਹਾਂ, ਇੱਕ ਗੋਲੀ ਸੁਬਹ ਕਰ।
ਅੱਛਾ, ਜਿਹੜੇ ਉਹ ਸਿਗਨੇਚਰ ਹੈ ਉਹ ਕਿੱਥੋਂ ਆਏ ਆ?
ਇਹ ਤਾਂ ਜੀ ਕਈ ਦਿਨ ਹੋ ਗਏ, ਮੇਰੇ ਸੱਟ ਵੱਜ ਗਈ ਸੀਗੀ, ਉਦੋਂ ਲਏ ਸੀਗੇ, ਉਹ ਉਵੇਂ ਪਏ ਹੈਗੇ।
ਨਹੀਂ, ਸਿਗਨੇਚਰ ਵੀ ਖਾਂਦੇ ਹੋ ਤੁਸੀਂ?
ਨਹੀਂ, ਕਦੇ ਕਦੇ ਇੱਕ ਅੱਧਾ, ਜਿਵੇਂ ਦਰਦ ਹੋਣ ਲੱਗ ਜੇ।
ਨਹੀਂ, ਸਕੂਲ ਟਾਈਮ ਫਿਰ ਗੋਲੀ ਤੁਸੀਂ ਲੈ ਕੇ ਆਉਣੇ ਹੋ?
ਸੁਬਾਹ ਲੈਣੇ ਉਹਦਾ।
ਨਸ਼ੇ ਵਾਲੀ ਗੋਲੀ ਹੈ ਜਿਹੜੀ?
ਇਹ ਹੱਡ ਪੈਰ ਦੁਖਣੋਂ ਹਟਾ ਦਿੰਦੀ ਹੈ।
ਹੱਡ ਪੈਰ ਦਾ ਕਿਉਂ, ਇਹਦੇ 20 ਗੋਲੀਆਂ ਜਿੰਨਾ ਨਸ਼ਾ ਹੈ।
ਇਕਬਾਲ ਸਿੰਘ।
ਆਹ।
ਹਾਂ, ਇਹ ਸਾਰੇ ਨਸ਼ੇ ਕਰਦਾ ਹੈ। ਪੰਚਾਇਤ ਨੇ ਵੀ ਲਿਖ ਕੇ ਦਿੱਤਾ ਡੀਓ ਨੂੰ, ਮਾਸਟਰਾਂ ਨੇ ਵੀ ਸ਼ਿਕਾਇਤਾਂ ਕਰਤੀਆਂ, ਪਤਾ ਨਹੀਂ ਕਿਉਂ ਨਹੀਂ ਇੱਥੋਂ ਬਦਲਦੇ ਇਹਨੂੰ। ਅੱਜ ਅਸੀਂ ਮਾਸਟਰਾਂ ਕੋਲੇ ਇੱਕ ਅਰਜੀ ਦੇਣ ਆਏ ਸੀ ਵੀ ਆਹ ਮੇਲ ਕਰੋ ਜੀ ਡੀਓ ਸਾਹਿਬ ਨੂੰ। ਉਹ ਕਹਿੰਦੇ ਵੀ ਉਹ ਡੱਕਿਆ ਫਿਰਦਾ ਨਸ਼ੇ ਦਾ, ਤੁਸੀਂ ਉਹਦੀ ਵੀਡੀਓ ਬਣਾ ਲਓ। ਅਸੀਂ ਬਾਹਰ ਨਿਕਲੇ ਤੇ ਇੱਥੇ ਹੀ ਆ ਗਿਆ। ਇਹ ਕੋਈ ਸਨੇਚਰ, ਜੀਭ ਵਾਲੀਆਂ ਗੋਲੀਆਂ, ਥੱਬਾ ਨਸ਼ੇ ਵਾਲੀਆਂ ਗੋਲੀਆਂ ਦਾ ਇਹਦੀ ਗਿੱਝੇ ਚ ਹੀ ਹੈ ਹਜੇ।
ਬਸ ਬਾਈ, ਕਿਉਂ ਵੀ?
ਕੋਈ ਨਹੀਂ, ਲਿਖੀਆਂ ਪਈਆਂ ਹੈਗੀਆਂ ਜੀ, ਦੇਖ ਲਓ।
ਉਹ ਡਾਕਟਰ ਨੇ ਸਿਗਨੇਚਰ ਤੇ ਜੀਭ ਵਾਲਿਆਂ ਤੇ ਨਹੀਂ ਲਿਖੀਆਂ ਵੀ ਡਾਕਟਰ
ਉਹਦਾ ਪਹਿਲਾਂ ਮੇਰੇ ਸੱਟ ਵੱਜੀ ਸੀ ਜੀ, ਉਹ ਪਹਿਲਾਂ ਦੇ ਦੋ ਹੋਣਗੇ, ਉਹ ਪਹਿਲਾਂ ਦੇ।
ਪਾਲ ਸਿੰਘ ਪੀਐਨ ਹੈ। ਇਹ ਸਾਰੇ ਭਾਂਤੇ ਗੈਰ ਨਸ਼ੇ ਕਰਕੇ ਸਕੂਲ ਦੇ ਵਿੱਚ ਆਉਂਦਾ ਹੈ। ਡਿਊਟੀ ਤੋਂ ਬਾਅਦ ਵੀ ਇੱਥੇ ਕੁੜੀਆਂ ਬੱਚੇ ਖੇਡਦੇ ਨੇ, ਉਦੋਂ ਵੀ ਇਹ ਪਰੇਸ਼ਾਨ ਕਰਦਾ ਇੱਥੇ ਡੈਕ ਡੁੱਕ ਲਾ ਕੇ ਸਾਰਿਆਂ ਨੂੰ। ਯਾਨੀ ਬਹੁਤ ਇਹਦੀਆਂ ਹਰਕਤਾਂ ਇਹੋ ਜਿਹੀਆਂ ਆਈਆਂ ਸਾਡੇ ਕੋਲ ਵੀਡੀਓ, ਦੱਸਣ ਜੋਗਰੀਆਂ ਵੀ ਨਹੀਂ ਕੈਮਰੇ ਤੇ। ਅਸੀਂ ਉਹਦੇ ਸੰਬੰਧ ਚ ਆਏ ਸੀ। ਪਹਿਲਾਂ ਵੀ ਪੰਚਾਇਤ ਨੇ ਇੱਕ ਦੋ ਵਾਰੀ ਲਿਖ ਕੇ ਦੇ ਦੇ, ਇਨਕੁਆਰੀ ਲੱਗੀ, ਇਹ ਰਖਵਾ ਦਿੰਦਾ, ਪਤਾ ਨਹੀਂ ਕਿਵੇਂ ਕਰਕੇ ਰਖਵਾਉਂਦਾ ਹੈ। ਅਸੀਂ ਅੱਜ ਮਾਸਟਰ ਆਏ ਸੀ, ਮਾਸਟਰ ਵੀ ਬਹੁਤ ਦੁਖੀ ਨੇ, ਉਹ ਕਹਿੰਦੇ ਵੀ ਅਸੀਂ ਵੀ ਡੀਓ ਨੂੰ ਦੋ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ, ਪਰ ਪਤਾ ਨਹੀਂ ਕਿਉਂ ਨਹੀਂ ਇਹਦੀ ਬਦਲੀ ਕਰਦੇ ਇੱਥੋਂ। ਇਹਦੇ ਸਸਪੈਂਡ ਦੀ ਗੱਲ ਚੱਲੀ ਤਾਂ ਉਹ ਕਹਿੰਦੇ ਇਹ 2 ਮਹੀਨੇ ਨਿਵਾਲ ਹੋ ਕੇ ਫੇਰ ਇੱਥੇ ਆ ਜਾਊਗਾ, ਵੀ ਸਸਪੈਂਡ ਨਾ ਕਰਾਓ, ਇਹਦੀ ਬਦਲੀ ਕਰਾ ਦਿਓ। ਅਸੀਂ ਜਾਣਾ ਸੀ ਮੰਗਲਵਾਰ ਨੂੰ ਡੀਓ ਕੋਲੇ, ਜਾਵਾਂਗੇ ਵੀ ਹੁਣ। ਚੱਲ ਅਸੀਂ ਇਹਦੀ ਵੀਡੀਓ ਬਣਾਉਣ ਦੇ ਮਾਰੇ ਉੱਥੋਂ ਮਾਸਟਰਾਂ ਨਾਲ ਗੱਲਬਾਤ ਕਰਕੇ ਆਏ ਸੀ ਵੀ ਇਹਨੂੰ ਪਿੰਡ 'ਚ ਭਾਲਦੇ ਆ, ਡੱਕਿਆ ਫਿਰਦਾ ਹੈ। ਇਹ ਸਕੂਲ 'ਚ ਹੀ ਆ ਗਿਆ। ਅੱਜ ਇਹਦੀ ਕੋਈ ਡਿਊਟੀ ਨਹੀਂ ਸੀ, ਸਕੂਲ 'ਚੋਂ ਛੁੱਟੀ ਤੇ ਹੈ। ਤੇ ਉੱਥੋਂ ਜਦੋਂ ਵੇਖਿਆ ਨਸ਼ਾ ਪੱਤਾ, ਕੈਪਸੂਲ, ਸਿਗਨੇਚਰ, ਐਸਆਰ, ਜੀਭ ਵਾਲੀਆਂ ਗੋਲੀਆਂ, ਸਾਰੇ ਭਾਂਤਾ ਨਸ਼ਾ ਮਿਲਿਆ ਇਹਦੇ ਕੋਲੋਂ। ਫਿਰ ਆਮੇ ਥਾਣੇ ਨੂੰ ਫੋਨ ਕਰਿਆ ਵੀ ਭਾਈ ਇਹਨੂੰ ਫੜ ਕੇ ਲੈ ਕੇ ਜਾਓ। ਉਹਨਾਂ ਨੇ ਇੱਕ ਥਾਣੇਦਾਰ ਭੇਜਿਆ, ਉਹਦੀ ਵੀ ਮੌਜੂਦਗੀ 'ਚ ਉਹਦਾ ਸਾਰਾ ਨਸ਼ਾ ਦਿਖਾਇਆ, ਉਹ ਫੜ ਕੇ ਹੁਣ ਲੈ ਕੇ ਗਏ ਨਾ। ਅਸੀਂ ਆਪਦੀ ਕਾਰਵਾਈ ਮੰਗਲਵਾਰ ਨੂੰ ਕਰਾਂਗੇ।
ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਅਸੀਂ ਕਰਦੇ ਹਾਂ ਵੀ ਇਹ ਬੰਦਾ ਸਾਡੇ ਸਕੂਲ 'ਚ ਨਹੀਂ ਆਉਣਾ ਚਾਹੀਦਾ। ਹੋਰ ਜਿੱਥੇ ਇਹਨੂੰ ਮਰਜ਼ੀ ਲਾ ਦੇਣ, ਸਸਪੈਂਡ ਕਰ ਦੇਣ, ਪਰ ਇਹ ਬੰਦਾ ਅਸੀਂ ਸਕੂਲ 'ਚ ਨਹੀਂ ਆਉਣ ਦਿੰਦੇ ਇਹ ਤੋਂ ਬਾਅਦ।
ਪਹਿਲਾਂ ਵੀ ਕੋਈ ਦਰਖਾਸਤਾਂ ਪਿੰਡ ਵੱਲੋਂ ਵੀ ਹੋਈਆਂ?
ਪਿੰਡ ਵੱਲੋਂ ਹੋਈ ਹੈ ਜੀ, ਪੰਚਾਇਤ ਵੱਲੋਂ ਹੋਈ ਹੈ, ਮਾਸਟਰਾਂ ਵੱਲੋਂ ਹੋਈਆਂ ਨਾ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਹੋਈ, ਕੋਈ ਡੀਓ ਬੀਓ ਕੋਈ ਗੱਲ ਨਹੀਂ ਸੁਣਦਾ।
ਦਾ ਵੀ ਨਹੀਂ ਕਿਸੇ ਨੇ ਕੋਈ
ਇਨਕੁਆਰੀ ਚੱਲੀ ਸੀ, ਇਨਕੁਆਰੀ ਵੀ ਇਹਦੀ ਵਿੱਚੇ ਰੁਕ ਗਈ, ਉਸ ਤੋਂ ਬਾਅਦ ਕਿਸੇ ਤੋਂ ਪੜਤਾਲ ਨਹੀਂ ਹੋਈ, ਪਤਾ ਨਹੀਂ ਕਿਉਂ ਨਹੀਂ ਹੋਈ।
ਪਰ ਹੁਣ ਅਸੀਂ ਇਸ ਕੰਮ ਨੂੰ ਹੱਥ ਪਾਇਆ, ਸਿਰੇ ਲਾ ਕੇ ਛੱਡਾਂਗੇ। ਇਹ ਬੰਦੇ ਨੂੰ ਇਹ ਤੋਂ ਬਾਅਦ ਸਕੂਲ 'ਚ ਨਾ ਦਿਖੂਗਾ।
ਅਤੇ ਸਾਡੇ ਪਿੰਡ ਦੀ ਕਿਸਾਨ ਯੂਨੀਅਨ ਤੇ ਪਿੰਡ ਦੇ ਨੌਜਵਾਨ ਉਹ ਮੈਨੂੰ ਅੱਜ ਐਪਲੀਕੇਸ਼ਨ ਦੇਣ ਆਏ ਸੀਗੇ ਵੀ ਜਿਹੜਾ ਇਕਬਾਲ ਸਿੰਘ ਹੈ, ਇਹ ਸਕੂਲ ਸਮੇਂ ਤੋਂ ਬਾਅਦ ਪਿੰਡ 'ਚ ਨਸ਼ੇ ਕਰਕੇ ਤੁਰਿਆ ਫਿਰਦਾ ਰਹਿੰਦਾ ਹੈ, ਜਿਹਦਾ ਪਿੰਡ ਦੇ ਨੌਜਵਾਨਾਂ ਤੇ ਬੱਚਿਆਂ ਤੇ ਬੁਰਾ ਅਸਰ ਪੈਂਦਾ ਹੈ। ਇਸ ਕਰਕੇ ਵੀ ਤੁਸੀਂ ਇਹਦੇ ਵਿਰੁੱਧ ਕੋਈ ਕਾਰਵਾਈ ਕਰੋ। ਤੇ ਜਦੋਂ ਇਹ ਜਾ ਰਹੇ ਸੀ ਤਾਂ ਮੈਨੂੰ ਪਤਾ ਵੀ ਉਹਨਾਂ ਨੂੰ ਰਸਤੇ ਦੇ ਵਿੱਚ ਉਹ ਮਿਲ ਗਿਆ, ਕਿਉਂਕਿ ਵੈਸੇ ਤਾਂ ਛੁੱਟੀ ਤੇ ਸੀਗਾ ਅੱਜ ਉਹ, ਪਰ ਰਾਹ ਦੇ ਵਿੱਚ ਇਹਨਾਂ ਨੂੰ ਮਿਲ ਗਿਆ ਤੇ ਮੈਨੂੰ ਪਤਾ ਲੱਗਿਆ ਵੀ ਪਿੰਡ ਵਾਲਿਆਂ ਨੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ।
ਨਹੀਂ, ਅੱਜ ਵੀ ਦੱਸਦੇ ਉਹ ਅੱਜ ਵੀ ਸਕੂਲ ਆਇਆ ਸੀਗੇ ਛੁੱਟੀ ਹੋਣ ਦੇ ਬਾਵਜੂਦ ਵੀ।
ਅੱਜ ਛੁੱਟੀ ਤੇ ਸੀਗਾ, ਪਰ ਸਕੂਲ ਚ ਆਉਂਦਾ ਹੀ ਕਿਤੇ ਇਹਨਾਂ ਨੂੰ ਮਿਲ ਗਿਆ। ਸਕੂਲ ਦੇ ਵਿੱਚ ਉਹ ਛੁੱਟੀ ਤੇ ਹੈ ਸਵੇਰ ਤੋਂ ਹੀ।
ਨਹੀਂ, ਪਿੰਡ ਵਾਲਿਆਂ ਦਾ ਕਹਿਣਾ ਜੀ ਪਹਿਲਾਂ ਵੀ ਇਹਦੇ ਇਸ ਪ੍ਰਤੀ ਨਸ਼ੇ ਕਰਕੇ ਆਉਂਦਾ ਵੀ ਪਹਿਲਾਂ ਵੀ ਕੋਈ ਐਪਲੀਕੇਸ਼ਨਾਂ ਦਿੱਤੀਆਂ ਗਈਆਂ।
ਹਾਂ, ਪਹਿਲਾਂ ਪੰਚਾਇਤ ਵੱਲੋਂ ਐਪਲੀਕੇਸ਼ਨ DO ਸਾਹਿਬ ਨੂੰ ਦਿੱਤੀ ਗਈ ਸੀ, ਉਹਨਾਂ ਨੇ ਇਨਕੁਆਇਰੀ ਕਰੀ ਹੋਈ ਹੈ ਇਹਦੀ। ਉਹ ਸਪੈਸ਼ਲ ਇਨਕੁਆਇਰੀ ਅਫਸਰ ਇਨਕੁਆਇਰੀ ਕਰਕੇ ਗਏ ਹੈ, ਉਹਦੀ ਰਿਪੋਰਟ DO ਦਫ਼ਤਰ ਪੈਂਡਿੰਗ ਹੈ।
ਪੈਂਡਿੰਗ ਪਈ ਹੈ, ਅਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ ਜੀ।
ਹਾਂਜੀ ਹਾਂ, ਸਾਨੂੰ ਉਹਦੇ ਬਾਰੇ ਕੋਈ ਸੂਚਨਾ ਨਹੀਂ ਦਿੱਤੀ ਗਈ ਵੀ ਕੀ ਕਾਰਵਾਈ ਕੀਤੀ ਗਈ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ। ਅੰਬਰ ਦੇ ਸਕੂਲ ਦੇ ਵਿੱਚ ਬਈ ਅਸੀਂ 8-9 ਦਿਨ ਹੋ ਗਏ ਸਾਨੂੰ ਇੱਥੇ ਆਪਣੇ ਇਕਬਾਲ ਹੈਗਾ ਪੀਐਨ, ਉਹ ਨਸ਼ਾ ਪੱਤਾ ਕਰਕੇ ਸਕੂਲ ਦੇ ਵਿੱਚ ਹੀ ਰਹਿੰਦਾ।
ਤੁਸੀਂ ਕੀ ਗੱਲ ਹੋਈ ਹੈ ਸਕੂਲ ਦੇ ਵਿੱਚ?
ਹੱਥ ਨੇ ਦਾਰੂ ਦੂਰੂ ਪੀ ਕੇ ਬਈ ਇੱਥੇ ਡਿੱਕ ਜਾ ਲਾ ਲਾਂਦੇ ਸੀਗੇ।
ਹੂੰ।
ਇੱਥੇ ਜਵਾਕ ਆਉਂਦੇ ਸੀ ਖੇਡਣ ਵਾਸਤੇ, ਉਹਨਾਂ ਨੂੰ ਪਰੇਸ਼ਾਨ ਕਰਦਾ ਸੀਗਾ।
ਸਕੂਲ ਚ ਰਿਹਾ, ਸਕੂਲ ਚ ਉਹਦੀ?
ਸਕੂਲ 'ਚ ਸੀਗੀ ਪਹਿਲਾਂ, ਇਹਨਾਂ ਨੇ ਮਾਸਟਰ ਨੇ ਕਹਿ ਕਹਾ ਕਿ ਉਹਨੂੰ ਬਾਹਰ ਕਰਤਾ ਵੀ ਇਹ ਤੂੰ ਡਿਊਟੀ ਟਾਈਮ ਆਇਆ ਕਰ।
ਹੂੰ।
ਉਹ ਫਿਰ ਵੀ ਇੱਥੇ ਪੰਜ ਚਾਰ ਬੰਦਿਆਂ ਨੂੰ ਲੈ ਕੇ ਤੁਰਿਆ ਫਿਰਦਾ ਸੀਗਾ ਨਾਲ ਨਸ਼ੇ ਪੱਤੇ ਵਾਲਿਆਂ ਨੂੰ। ਇੱਥੇ ਜਵਾਕ ਆਉਂਦੇ ਸੀਗੇ, ਉਹ ਵੀ ਡਰਦੇ ਸੀ। ਉਹਨਾਂ ਨੇ ਸਾਨੂੰ ਕਈ ਵਾਰੀ ਕਿਹਾ, ਕਹਿੰਦੇ ਬਈ ਇਹਦਾ ਕੁਛ ਕਰੋ, ਕਹਿੰਦੇ ਇੱਥੇ ਰੱਜਿਆ ਫਿਰਦਾ ਰਹਿੰਦਾ ਗਾ, ਸਾਨੂੰ ਵੀ ਡਰ ਆ, ਕੁੜੀਆਂ ਕਤਰੀਆਂ ਆਉਂਦੀਆਂ ਬਈ ਆਪਣੀਆਂ ਸਾਰੀਆਂ ਹਨਾ। ਅੱਜ ਅਸੀਂ ਸਕੂਲ ਦੇ ਵਿੱਚ ਆਏ ਸੀ ਅਰਜੀ ਦੇਣ, ਇੱਥੇ ਪਤਾ ਲੱਗਿਆ ਤੇ ਅਸੀਂ ਆਏ ਜਦੋਂ ਤੇ ਇਹ ਹੈ ਹੀ ਨਹੀਂ ਸੀਗਾ। ਇਹਨੂੰ ਭਾਲਣ ਲਈ ਅਸੀਂ ਬਾਹਰ ਜਾਂਦੇ ਸੀਗੇ ਵੀ ਸਾਨੂੰ ਪਹਿਲਾਂ ਟੱਕਰਿਆ ਸੀਗਾ ਇਹ ਟੋਬੇ ਕੋਲੇ, ਉਹਦੇ ਨਸ਼ੇ ਨਾਲ ਰੱਜਿਆ ਹੀ। ਸਾਨੂੰ ਪਤਾ ਲੱਗਿਆ ਜੀ, ਪ੍ਰਧਾਨ ਨੂੰ ਲੈ ਕੇ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਇਹਨਾਂ ਨੂੰ ਵੀ ਜਦੋਂ ਆਏ ਤੇ ਆਪ ਹੀ ਸਕੂਲ ਦੇ ਵਿੱਚ ਆ ਗਿਆ।
ਅੱਛਾ,
ਜਦੋਂ ਸਕੂਲ ਦੇ ਵਿੱਚ ਆਇਆ, ਅਸੀਂ ਵੀਡੀਓ ਬਣਾਈ ਜਾਂਦੇ ਸੀ ਚੋਰੀਓਂ। ਜਦੋਂ ਦੇਖਿਆ ਰੱਜਿਆ ਸੀਗਾ ਬਈ, ਇਹਦੇ ਦਵਾਈ ਲਈ ਫਿਰਦਾ ਸੀ, ਕਹਿੰਦਾ ਮੇਰੀ ਦਵਾਈ ਹੈ। ਜਦੋਂ ਕੱਢਿਆ ਤੇ ਉਹ ਸਿਗਨੇਚਰ, ਜੀਭ ਵਾਲੀਆਂ, SR ਸਾਰਾ ਕੁਝ ਨਿਕਲਿਆ ਦਾ।
ਕੀ ਮੰਗ ਕਰਦੇ ਹੋ?
ਮੰਗ ਕਰਦਾ ਬਈ ਜਿਆਦਾ ਇਹਨੂੰ ਚੇਂਜ ਕਰ ਦੇਣਾ ਇੱਥੋਂ, ਨਹੀਂ ਸਸਪੈਂਡ ਕਰ ਦੇਣਾ। ਅਸੀਂ ਪਿੰਡ 'ਚ ਨਹੀਂ ਬਈ ਜਾਂਦੇ।
ਇਹ ਪਹਿਲਾਂ ਵੀ ਚਾਰ ਅਰਜ਼ੀਆਂ ਦੇ ਚੁੱਕੇ ਆ ਜੀ ਇਹਦੇ।
ਅਰਜ਼ੀਆਂ ਬਹੁਤ ਦਿੱਤੀਆਂ, ਦੇਖੋ ਹੁਣ ਵੀ ਅਸੀਂ DO ਸਾਹਿਬ ਨੂੰ ਲਈ ਫਿਰਦੇ ਆ ਬਈ।
ਹੂੰ।
ਸਾਰੇ ਪੰਚਾਇਤ ਨੇ ਵੀ ਦੇਤੀ, ਸਕੂਲ ਨੇ ਵੀ ਦੇਤੀ ਬਈ ਹਨਾ।
ਬਾਕੀ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ DNA ਉਹ ਡਰੱਗ ਟੈਸਟ ਕਰਵਾ ਕੇ ਇਹਦਾ ਵੀ ਇਹਨੂੰ ਸਸਪੈਂਡ ਕੀਤਾ ਜਾਵੇ, Dope
Dope test.
Dope test
test.
ਆ ਜਾ, ਬਹੁਤ ਆ,
ਜੀ ਵੀ ਦਿੱਤੀ।
ਆ ਜਾ।
ਆ ਗਿਆ।
ਇਹ ਤੁਹਾਡੇ ਧਿਆਨ 'ਚ ਹੀ ਦਵਾਇਆ ਜੀ। ਅਸੀਂ ਮੰਗਲਵਾਰ ਨੂੰ ਡੀਓ ਸਾਹਿਬ ਕੋਲੇ ਜਾਵਾਂਗੇ। ਮੇਰੀ ਗੱਲ ਤਾਂ ਜੇ ਇਹਦੀ ਨਾ ਬਦਲੀ ਕਰੀ ਤਾਂ ਅਸੀਂ ਉੱਥੇ ਇਹਨੂੰ ਬੰਨਾਂਗੇ ਜੀ ਫਿਰ ਸਫੈਦੇ ਨਾਲ। ਅਸੀਂ ਇਹਨੂੰ ਹੁਣ ਸਕੂਲ 'ਚ ਨਹੀਂ ਵੜਨ ਦਿੰਦੇ। ਵੀ ਕਹਿਤਾ, ਤੇਰੀ ਇਨਕੁਆਰੀ ਵੀ ਲਵਾਤੀ, ਉਹ ਵੀ ਤੂੰ ਕਿਸੇ ਨਾ ਕਿਸੇ ਲੋਟ ਰਖਵਾ ਦੇਣਾ।
ਸਰ ਕਿੱਧਰ ਗਈਆਂ? ਉਹ ਸਰ ਤੇ ਗਏ ਕਿਤੇ।
ਤੈਨੂੰ ਮਾਸਟਰਾਂ ਨੇ ਵੀ
ਨਹੀਂ ਨਹੀਂ, ਮੈਂ
ਆਹੋ।
ਬੇਨਤੀ ਕਰ ਲਈ ਵੀ ਨਸ਼ਾ ਕਰਕੇ ਸਕੂਲ 'ਚ ਨਾ ਆ।
ਪ੍ਰਧਾਨ ਸਰ ਦਾ ਪਤਾ ਕਿੱਥੇ?
ਅੱਜ ਤੂੰ ਛੁੱਟੀ ਤੇ ਸੀ, ਕੀ ਲੈਣ ਆਇਆ ਸਕੂਲ 'ਚ?
ਓਹੋ, ਜਦੋਂ ਮੈਂ ਤਾਂ ਪੈਣੇ
ਲੈ ਤੇਰਾ ਕੰਮ ਕੀ ਸਕੂਲ 'ਚ, ਤੂੰ ਛੁੱਟੀ ਤੇ ਆਇਆ?
ਛੁੱਟੀ ਤੇ ਐ, ਰੱਜਿਆ ਤੂੰ ਫਿਰਦਾ ਐ,
ਮੈਂ ਕਿਹਾ ਗੱਲ ਕਰ ਲਗੇ ਪ੍ਰਧਾਨ ਹੋਰੀ ਆਏ ਆ, ਮੈਂ ਗੱਲ।
ਗੱਲ ਸਾਡੇ ਨਾਲ ਤੂੰ ਕੀ ਕਰਨੀ ਸੀ?
ਸਮਾਨ ਤੇਰੇ ਕੋਲੇ ਸਾਰਾ।
ਸਾਡੀ ਤੇਰੇ ਨਾਲ ਕੋਈ ਗੱਲ ਹੀ ਨਹੀਂ ਸੀ, ਤਾਂ ਅਸੀਂ ਤਾਂ ਤੈਨੂੰ ਭਾਲਣਾ ਸੀ, ਤੂੰ ਆਪ ਹੀ ਆ ਗਿਆ।
ਬਸ ਠੀਕ।
ਆਹੋ।
ਮੈਂ ਤਾਂ ਫਿਰ ਆਪਾਂ।
ਸਾਨੂੰ ਤਾਂ ਮਾਸਟਰ ਕਹਿੰਦੇ ਸੀ ਵੀ ਉਹਨੂੰ ਭਾਲੋ ਕਿੱਥੇ, ਤੁਸੀਂ ਵੀਡੀਓ ਬਣਾਓ।
ਹਾਂ।
ਅਰੇ ਪ੍ਰਧਾਨ।